ਕਲਾਂ ਵਿਖੇ ਲੱਗੀ BCL ਸ਼ਰਾਬ ਫੈਕਟਰੀ ਦੇ ਫਾਰਮ ਵਿੱਚੋਂ ਪਾਣੀ ਪੀਂਦੇ ਬੱਚੇ ਨੂੰ ਕਿਸੇ ਅਣਪਛਾਤੇ ਵਿਅਕਤੀਆਂ ਵੱਲੋਂ ਮੂੰਹ ਤੇ ਕੱਪੜਾ ਤਾਣ ਕੇ ਚੱਕ ਲਿਆ ਗਿਆ ਸੀ। ਆਓ ਦੇਖਦੇ ਹਾਂ ਕੀ ਕਹਿੰਦੇ ਹਨ। ਆਪਾਂ ਖੜੇ ਆਂ ਜੋ ਕੱਲ ਇੱਕ ਬੱਚਾ ਚੱਕਿਆ ਗਿਆ ਸੀਗਾ, BCL factory 'ਚ ਰਹਿੰਦੇ ਸੋਨੂ ਨਾਂ ਦੇ ਵਿਅਕਤੀ ਦਾ ਬੱਚਾ ਹੈ। ਇਹ ਬੱਚੇ ਨੂੰ ਕੱਲ ਕੋਈ ਅਣਪਛਾਤੇ ਵਿਅਕਤੀਆਂ ਵੱਲੋਂ ਚੱਕ ਲਿਆ ਗਿਆ ਸੀ ਤੇ ਜਦੋਂ ਇਸ ਦੀ ਭਾਲ ਕੀਤੀ ਤਾਂ ਇਸ ਨੂੰ ਮੱਕੀ ਵਿੱਚੋਂ ਬੇਹੋਸ਼ੀ ਦੀ ਹਾਲਤ 'ਚ ਮਿਲਿਆ। ਇਹ ਬੱਚਾ ਦੱਸ ਰਹੇ ਆ ਕਿ ਇਹ ਨਲਕਾ ਸੀ ਜਿੱਥੋਂ ਬੱਚਾ ਪਾਣੀ ਪੀ ਰਿਹਾ ਸੀਗਾ, ਬਸ ਇੱਥੋਂ ਬੱਚੇ ਨੂੰ ਚੱਕਿਆ ਗਿਆ। ਤਾਂ ਬੋਲਿਆ। ਆਪਾਂ ਬੱਚੇ ਦੇ ਪਾਪਾ ਨਾਲ ਗੱਲ ਕਰਦੇ ਆਂ ਵੀ ਕੀ ਕਹਾਣੀ ਸੀਗੀ ਤੇ ਆਪਾਂ ਉਹਨੂੰ ਪੁੱਛਦੇ ਆਂ। ਹਾਂਜੀ ਬਾਈ ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਸੋਨੂ ਹੈ ਜੀ।
ਕੀ ਘਟਨਾ ਘਟੀ ਸੀਗੀ ਜੀ ਇਹ?
ਘਟਨਾ, ਬੱਚਾ ਮੇਰਾ ਸਕੂਲ ਤੋਂ ਆਇਆ 2 ਵਜੇ ਤੋਂ ਬਾਅਦ ਜੀ, ਇਹ ਆਪਣੇ ਫਾਰਮ ਹਾਊਸ ਤੋਂ ਗਾਇਬ ਹੋ ਗਿਆ ਜੀ।
ਅੱਛਾ।
ਤੇ ਉਸ ਤੋਂ ਬਾਅਦ ਥੋੜ੍ਹੀ ਅਸੀਂ ਇਹਨੂੰ ਇੱਧਰੋਂ ਦੇਖਿਆ, ਬੱਚਾ ਸਾਨੂੰ ਨਹੀਂ ਮਿਲਿਆ ਜੀ। ਭਾਲ ਕਰੀ ਬੱਚੇ ਦੀ, ਸਾਨੂੰ ਬੱਚਾ ਆਪਣੇ ਮੱਕੀ ਵਿੱਚ ਵੱਡੇ ਮੇਨ ਰੋਡ ਕੰਨੀ ਬੇਹੋਸ਼ੀ ਦੀ ਹਾਲਤ ਵਿੱਚ ਪਿਆ ਮਿਲਿਆ ਜੀ। ਕਾਫੀ ਬੰਦਿਆਂ ਨੇ ਭਾਲ ਕਰੀ, ਫਿਰ ਮਿਲਿਆ ਜਾ ਕੇ ਜੀ।
ਫਿਰ ਤੁਸੀਂ ਬੇਹੋਸ਼ੀ ਦੀ ਹਾਲਤ 'ਚ ਕਿੱਥੇ ਲੈ ਕੇ ਗਏ?
ਫਿਰ ਬੇਹੋਸ਼ੀ ਦੀ ਹਾਲਤ ਵਿੱਚ ਅਸੀਂ ਪਹਿਲਾਂ ਆਪਣੇ ਫੈਕਟਰੀ ਦੇ ਡਾਕਟਰ ਸਾਹਿਬ ਨੂੰ ਬੁਲਾਇਆ ਜੀ। ਉਹਨਾਂ ਦੇ ਸਮਝ ਤੋਂ ਬਾਹਰ ਹੋ ਗਏ ਜੀ। ਫਿਰ ਉਹਨਾਂ ਨੇ ਏਮਸ ਹਸਪਤਾਲ ਬਠਿੰਡੇ ਭੇਜਿਆ ਜੀ, ਜਿੱਥੇ ਸਾਡੇ ਬੱਚੇ ਨੂੰ ਜਾ ਕੇ 6, 6:30 ਵਜੇ ਤੋਂ ਬਾਅਦ ਹੋਸ਼ ਆਇਆ ਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਆ? ਪਿੰਡ ਵਾਸੀ ਜਾਂ ਆਸ-ਪਾਸ ਦੇ ਪਿੰਡਾਂ ਦੇ ਲੋਕ ਇਹ ਕਹਿ ਦਿੰਦੇ ਆ ਵੀ ਬੱਚੇ ਚੱਕਣ ਵਾਲੀ ਕੋਈ ਅਫਵਾਹ ਹੈਗੀ, ਕੀ ਤੁਸੀਂ ਇਹ ਅਫਵਾਹ ਸੀਗੀ?
ਮੈਂ ਤਾਂ ਜੀ ਸਾਰੇ ਆਪਦੇ ਬੱਚਿਆਂ ਦੇ ਮਾਪਿਆਂ ਨੂੰ ਇਹ ਕਹਿਣਾ ਚਾਹੁੰਦਾ ਜੀ, ਇਹ ਅਫਵਾਹ ਕੋਈ ਨਹੀਂ ਜੀ। ਮੇਰਾ ਬੱਚਾ ਜੀ ਮੈਨੂੰ ਮਿਲਿਆ, ਜਵਾਨ ਪੁੱਤ ਮੇਰਾ ਜੀ, ਨੌਵੀਂ ਕਲਾਸ 'ਚ ਪੜ੍ਹਦਾ ਸੀ ਜੀ। ਜੇ ਕਿਸੇ ਬਾਈ ਨੂੰ ਇਹ ਅਫਵਾਹ ਮੰਨਦਾ ਤਾਂ ਮੇਰਾ ਘਰ ਆ ਕੇ ਮੇਰਾ ਬੱਚਾ ਦੇਖ ਸਕਦਾ ਜੀ। ਮੈਨੂੰ ਪਤਾ ਮੇਰਾ ਬੱਚਾ ਕਿਸ ਤਰ੍ਹਾਂ ਬਚਿਆ ਜੀ। ਆਕਸੀਜਨ ਲੱਗੀ, ਸਾਰੇ ਵੀ ਜਿਹੜੇ ਟੈਸਟ ਹੁੰਦੇ ਆ ਜੀ, ਉਹ ਟੈਸਟ ਕਰਵਾਈ। ਉਹਨਾਂ ਵਿੱਚ ਡਾਕਟਰ ਨੇ ਦੱਸਿਆ ਕਲੋਰੋਫੈਮ, ਪਤਾ ਨਹੀਂ ਇਸ ਤਰ੍ਹਾਂ ਦੀ ਕੋਈ ਦਵਾਈ ਦਾ, ਉਸ ਦਾ ਰਿਜ਼ਲਟ ਨਿਕਲ ਕੇ ਸਾਹਮਣੇ ਆਇਆ ਜੀ।
ਇਹਨਾਂ ਦਾ ਕਹਿਣਾ ਹੈ ਵੀ ਕੋਈ ਅਫਵਾਹ ਨਹੀਂ ਗੀ ਬੱਚੇ ਚੱਕਣ ਵਾਲੀ। ਇਹ ਬੱਚਾ ਨੌਵੀਂ ਕਲਾਸ ਦਾ ਵਿਦਿਆਰਥੀ ਹੈ। ਆਪਾਂ ਬੱਚੇ ਨਾਲ ਵੀ ਗੱਲ ਕਰਦੇ ਹਾਂ ਵੀ ਕੀ ਇਹਦੇ ਨਾਲ ਘਟਨਾ ਘਟੀ ਸੀਗੀ ਤੇ ਆਪਾਂ ਪੁੱਛਦੇ ਹਾਂ। ਕਾਕੇ, ਕੀ ਨਾਂ ਤੇਰਾ?
ਹਿਮਾਂਸ਼ੂ।
ਹੈਂ?
ਹਿਮਾਂਸ਼ੂ।
ਕੀ ਘਟਨਾ ਘਟੀ ਤੇਰੇ ਨਾਲ?
ਮੈਂ ਬਾਹਰ ਨਲਕੇ ਤੋਂ ਪਾਣੀ ਪੀ ਰਿਹਾ ਸੀ ਜੀ।
ਹਾਂ।
ਤੇ ਪਿੱਛੋਂ ਕਿਸੇ ਰੁਮਾਲ ਧਰਤਾ, ਬਾਅਦ ਚ ਮੇਰੇ ਕੁਛ ਨਹੀਂ ਯਾਦ ਕੀ ਹੋਇਆ ਕੀ ਨਹੀਂ।
ਇਹ ਬੱਚੇ ਦਾ ਨਾਂ ਹਿਮਾਂਸ਼ੂ ਹੈਗਾ, ਪੁੱਤਰ ਸੋਨੂ ਹੈ। ਇਹ ਕਹਿੰਦਾ ਵੀ ਮੈਂ ਨਲਕੇ ਦੇ ਬਾਹਰ ਨਾ ਫਾਰਮ ਤੋਂ ਪਾਣੀ ਪੀਣ ਗਿਆ ਸੀ, ਕਿਸੇ ਨੇ ਮਗਰੋਂ ਕੁਛ ਮੂੰਹ ਤੇ ਰੁਮਾਲ ਧਰਿਆ ਜਾਂ ਕੱਪੜਾ ਧਰਿਆ, ਇਹ ਤੋਂ ਬਾਅਦ ਇਸ ਨੂੰ ਕੁਛ ਨਹੀਂ ਪਤਾ। ਬਸ ਇਹ ਤਾਂ ਉਦੋਂ ਅੱਧੇ ਘੰਟੇ ਬਾਅਦ, ਘੰਟੇ ਬਾਅਦ ਸੜਕ ਦੇ ਨਾਲ, ਨੈਸ਼ਨਲ ਹਾਈਵੇ ਦੇ ਨਾਲ ਮੱਕੀ ਬੀਜੀ ਵੀ ਹੈ, ਉੱਥੇ ਬੇਹੋਸ਼ੀ ਦੀ ਹਾਲਤ 'ਚ ਮਿਲਿਆ। ਮਾਤਾ ਪਿਤਾ ਵੱਲੋਂ ਇਸ ਨੂੰ ਬਠਿੰਡਾ ਦੇ ਏਮਜ਼ ਹਸਪਤਾਲ ਵਿੱਚ ਲਿਜਾਇਆ ਗਿਆ। ਇੱਥੇ ਪਤਾ ਲੈਣ ਵਾਲਿਆਂ ਦਾ ਵੀ ਤਾਂਤਾ ਲੱਗਿਆ ਹੋਇਆ ਹੈ। ਹਰੇਕ ਬੰਦੇ ਨੂੰ ਅਚੰਭਾ ਹੈ ਵੀ ਬੱਚਾ ਚੱਕਿਆ ਗਿਆ। ਇਹਨਾਂ ਨੇ ਤੁਸੀਂ ਦੱਸ ਹੀ ਦਿੱਤਾ ਬਾਈ ਸੋਨੂੰ ਨੇ ਵੀ ਬੱਚਾ ਕੋਈ ਅਫਵਾਹ ਨਹੀਂ, ਇਹ ਬੱਚਾ ਚੱਕਿਆ ਗਿਆ ਸੀਗਾ ਤੇ ਕੁਦਰਤ ਹੀ ਪ੍ਰਮਾਤਮਾ ਦੀ ਕਿਰਪਾ ਨਾਲ ਬੱਚਾ ਸਾਨੂੰ ਮੱਕੀ ਚੋਂ ਬੇਹੋਸ਼ ਦੀ ਹਾਲਤ ਨਾਲ ਮਿਲਿਆ। ਹੁਣ ਬੱਚਾ ਕੁਛ ਠੀਕ ਹੈ ਤੇ ਆਪਾਂ ਪਤਾ ਲੈਣ ਆਏ ਆ ਬਾਈ, ਇਹਨਾਂ ਨਾਲ ਗੱਲ ਕਰਦੇ ਆ। ਹਾਂਜੀ ਬਾਈ ਜੀ, ਕੀ ਨਾਂ ਜੀ ਤੁਹਾਡਾ?
ਸਾਧੂ ਸਿੰਘ ਹੈ ਜੀ ਮੇਰਾ ਨਾਮ।
ਕੀ ਘਟਨਾ ਘਟੀ ਹੈ ਜੀ ਇਹ?
ਇਹ ਘਟਨਾ ਜੀ ਕੱਲ੍ਹ ਮੈਨੂੰ ਸ਼ਾਮ ਨੂੰ ਪਹਿਲਾਂ ਭਾਈ ਜੀ ਨੇ ਜਦੋਂ ਅਨਾਉਂਸਮੈਂਟ ਕੀਤੀ, ਉਸ ਟਾਈਮ ਤੇ ਮੈਨੂੰ ਪੂਰੀ ਸਮਝ ਨਾ ਆਈ ਵੀ ਕੀ ਹੈ। ਫਿਰ ਮੈਂ ਭਾਈ ਜੀ ਕੋਲੇ ਜਾ ਕੇ ਜਦੋਂ ਪੁੱਛਿਆ ਤਾਂ ਉਹਨੇ ਦੱਸਿਆ ਵੀ ਫਾਰਮ ਹਾਊਸ ਦੇ ਵਿੱਚੋਂ ਸੋਨੂ ਨਾਂ ਦਾ ਇੱਕ ਬੰਦਾ ਹੈ ਤੇ ਉਸ ਦਾ ਵੀ ਬੱਚਾ ਚੱਕਿਆ ਗਿਆ। ਤੇ ਸੋਨੂ ਪਹਿਲਾਂ ਮੈਂ ਇੱਥੇ ਫਾਰਮ ਹਾਊਸ 'ਚ ਮੈਂ ਵੀ ਕੰਮ ਕਰਦਾ ਨਾ, ਇਸ ਕਰਕੇ ਮੇਰੀ ਜਾਣ ਪਛਾਣ ਸੀ। ਤੇ ਫਿਰ ਮੈਂ ਇਸ ਕਰਕੇ ਹੁਣ ਇਹਨਾਂ ਦਾ ਪਤਾ ਲੈਣਾ ਹੈ ਤੇ ਪਤਾ ਲੈਣਾ ਇਸ ਤੋਂ ਬਾਅਦ ਪਤਾ ਲੱਗਿਆ ਵੀ ਐਂ ਕਰਕੇ ਬੱਚੇ ਨੂੰ ਉਹ ਸੰਘਾ ਕੇ ਤੇ ਚੱਕ ਕੇ ਲੈ ਗਏ ਸੀ ਤੇ ਬਾਅਦ 'ਚ ਉਹ ਮੱਕੀ ਸਿੱਟ ਕੇ, ਪਤਾ ਨਹੀਂ ਤਾਂ ਬੱਚਾ ਵੀ ਜ਼ਿਆਦਾ ਵੇਟ ਹੋਣਾ ਕਰਕੇ ਚੱਕਿਆ ਨਹੀਂ ਗਿਆ ਉਹਨਾਂ ਤੋਂ ਜਾਂ ਕੋਈ ਮੂਹਰੋਂ ਬੰਦੇ ਪੈ ਗਏ ਉਹਨਾਂ ਨੂੰ, ਇਸ ਗੱਲ ਬਾਰੇ ਨਹੀਂ ਪਤਾ।
ਇਹਨਾਂ ਦਾ ਇਹ ਕਹਿਣਾ ਹੈਗਾ ਵੀ ਜਾਂ ਤਾਂ ਬੱਚੇ 'ਚ ਵੇਟ ਜ਼ਿਆਦਾ ਸੀ, ਚੱਕਿਆ ਨਹੀਂ ਗਿਆ, ਜਾਂ ਕੋਈ ਅੱਗਿਓਂ ਆ ਗਿਆ ਤਾਂ ਮੱਕੀ ਸਿੱਟ ਕੇ ਚਲੇ ਗਏ। ਚਲੋ ਪ੍ਰਮਾਤਮਾ ਦੀ ਕਿਰਪਾ ਹੈ ਵੀ ਬੱਚਾ ਸਹੀ ਸਲਾਮਤ ਹੈ। ਅੱਗੇ ਤੋਂ ਬੱਚਿਆਂ ਦੇ ਮਾਤਾ ਪਿਤਾ ਨੂੰ ਬੇਨਤੀ ਹੈ ਕਿ ਆਪਣੇ ਬੱਚਿਆਂ ਦਾ ਪੂਰਾ ਪੂਰਾ ਖਿਆਲ ਰੱਖਣ ਤਾਂ ਜੋ ਇਹੋ ਜਿਹੀ ਘਟਨਾ ਨਾ ਘਟੇ। Rangla punjab ਤੋਂ ਚਰਨਜੀਤ ਮਛਾਣਾ ਦੀ ਰਿਪੋਰਟ।